ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਗਰਮੀ ਦਾ ਮੌਸਮ ਆ ਤੇ ਗਰਮੀ ਦੇ ਮੌਸਮ ਦੇ ਵਿੱਚ ਫਿਰ ਆਪਾਂ ਨੂੰ ਕੁਝ ਠੰਡੀਆਂ ਚੀਜ਼ਾਂ ਹੋ ਜਾਣ ਤਾਂ ਬਹੁਤ ਹੀ ਅੱਛਾ ਰਹਿੰਦਾ ਵਾ। ਤੇ ਆਪਾਂ ਇਸ ਲਈ ਆਪਾਂ ਠੰਡੀਆਂ ਚੀਜ਼ਾਂ ਹੀ ਤਿਆਰ ਕਰਦੇ ਆਂਗੇ, ਜੋ ਕਿ ਆਪਾਂ ਬਾਹਰੋਂ ਜਾ ਕੇ ਜੂਸ ਪੀਂਦੇ ਆ, ਕਦੀ ਲੈਮਨ ਜੂਸ ਪੀਂਦੇ, ਤੇ ਉਹੀ ਚੀਜ਼ਾਂ ਆਪਣੇ ਘਰ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਆਂਗੇ। ਆਪਾਂ ਜੋ ਸ਼ਰਬਤ ਬਣਾਉਣ ਲਈ ਆਪਾਂ ਘਰ ਵਿੱਚ ਹੀ ਸ਼ਰਬਤ ਤਿਆਰ ਕਰ ਰਹੇ ਹਾਂ। ਇੱਕ ਗਲਾਸ ਤਾਜ਼ੇ ਪਾਣੀ ਦਾ ਲਿਆ, ਕਿਉਂਕਿ ਤੇ ਇਹ ਲਈ ਆਪਾਂ 50 ਗ੍ਰਾਮ ਚੀਨੀ, ਚੀਨੀ ਆਪਣੇ ਫੈਮਿਲੀ ਹਿਸਾਬ ਕਿਸ ਹਿਸਾਬ ਨਾਲ ਬਣਾਉਣੇ ਆ। ਮੈਂ ਦੋ ਮੈਂਬਰਾਂ ਦੇ ਲਈ ਬਣਾ ਰਹੀ ਹਾਂ, ਤਦੇ ਹੀ ਤੁਹਾਨੂੰ ਮੈਂ 50 ਗ੍ਰਾਮ ਦੱਸ ਰਹੀ ਹਾਂ। ਤੁਸੀਂ ਜ਼ਿਆਦਾ ਮੈਂਬਰ ਆ ਤਾਂ ਉਸ ਹਿਸਾਬ ਨਾਲ ਮਿੱਠਾ ਜ਼ਿਆਦਾ ਜਾਂ ਘੱਟ ਖਾਂਦੇ ਹੋ। ਤੇ ਇਹ ਸ਼ੱਕਰ ਲਈ ਤਿੰਨ ਮੈਂ ਲਏ ਨਿੰਬੂ, ਤੇ ਬਾਕੀ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਇਹਦੇ ਵਿੱਚ ਹੋਰ ਕੀ ਕੀ ਲਵਾਂਗੇ। ਆਪਾਂ ਜੱਗ ਲੈ ਲਿਆ ਤੇ ਜੱਗ ਦੇ ਵਿੱਚ ਆਪਾਂ ਪਾਣੀ ਪਾ ਕੇ ਸ਼ੱਕਰ ਨੂੰ ਚੰਗੀ ਤਰ੍ਹਾਂ ਘੋਲ ਕਰ ਲਾਂਗੇ ਇਹਦਾ ਆਪਾਂ। ਜਦ ਤੱਕ ਆਪਣੀ ਸ਼ੱਕਰ ਪੂਰੀ ਤਰ੍ਹਾਂ ਘੁਲ ਜਾਣੀ ਹੈਗੀ ਤੇ ਆਪਾਂ ਓਨਾ ਚਿਰ ਨਿੰਬੂ ਦੇ ਕੱਟ ਲਾ ਲੈਣੇ ਆ ਕਿ ਨਿੰਬੂ ਵੀ ਆਪਾਂ ਨੇ ਘੋਲ ਪਾਉਣੇ ਨੇ ਇਹਦੇ ਵਿੱਚ। ਹਾਂਜੀ, ਆਪਾਂ ਨਿੰਬੂ ਕੱਟ ਕੇ ਰੱਖ ਲੈਨੇ ਹੈਗੇ, ਫਿਰ ਆਪਾਂ ਨੂੰ ਬੜਾ ਸੌਖਾ ਜਲਦੀ ਤਰੀਕੇ ਦੇ ਨਾਲ ਇਹ ਤਿਆਰ ਹੋਏਗਾ ਆਪਣਾ ਸ਼ੱਕਰ ਦਾ ਸ਼ਰਬਤ। ਔਰ ਬਹੁਤ ਹੀ ਤੁਸੀਂ ਦੇਖੋ ਜੀ, ਬਾਹਰ ਰੋਡ ਦੇ ਉੱਪਰ ਦੇਖਦੇ ਹਾਂ ਆਪਾਂ, ਜਿੱਥੇ ਲਿਖਿਆ ਹੁੰਦਾ ਦਿੱਲੀ ਦੀ ਲੱਸੀ, ਦਿੱਲੀ ਦਾ ਸ਼ਰਬਤ ਬਣਾ ਕੇ ਰੱਖਿਆ ਹੁੰਦਾ, ਉਹਨਾਂ ਕੋਲੇ ਲੈਮਨ ਜੂਸ ਪਿਆ ਹੁੰਦਾ ਵਾ, ਤੇ ਫਿਰ ਇਹ ਚੀਜ਼ਾਂ ਹੀ ਪਾਉਂਦੇ ਨੇ। ਪਰ ਆਪਾਂ ਨੂੰ ਘਰ ਵਿੱਚ ਚੰਗੀਆਂ ਨਹੀਂ ਲੱਗਦੀਆਂ, ਪਤਾ ਨਹੀਂ ਕਿਉਂ ਨਹੀਂ ਚੰਗੀਆਂ ਲੱਗਦੀਆਂ। ਪਰ ਮੈਂ ਤਾਂ ਇਹੀ ਕਹਾਂਗੀ, ਤੁਸੀਂ ਘਰ ਵਿੱਚ ਹੀ ਬਣਾ ਕੇ ਦਿਓ ਤੇ ਬਹੁਤ ਹੀ ਅੱਛਾ ਰਹਿੰਦਾ। ਨਾਲੇ ਆਪਾਂ ਨੂੰ ਪਤਾ ਕਿ ਆਪਾਂ ਨਿੰਬੂ ਚੰਗੇ ਪਾਏ ਜਾਂ ਮਾੜੇ ਪਾਏ, ਚੀਜ਼ ਚੰਗੀ ਪਾਈ, ਮਾੜੀ ਪਾਈ ਆ, ਕਿਉਂਕਿ ਨਿੰਬੂ ਵੀ ਗਲੇ ਵੀ ਪਾ ਦਿੰਦੇ ਨੇ। ਇਹ ਮੈਂ ਖੁਦ ਦੇਖਿਆ ਸੀ, ਤਾਂ ਉਸ ਤੋਂ ਲੈ ਕੇ ਮੈਨੂੰ ਬੜੀ ਨਫ਼ਰਤ ਆਉਂਦੀ ਹੈ, ਮੈਂ ਬਾਹਰ ਜੂਸ ਵੀ ਨਹੀਂ ਪੀਂਦੀ। ਤੇ ਘਰ ਵਿੱਚ ਹੀ ਤਿਆਰ ਕਰਕੇ ਰੱਖੀਦਾ ਵਾ ਆਪਾਂ ਨੇ, ਘਰ ਵਿੱਚ ਹੀ ਪਾਉਣੇ ਆ, ਬਣਾਉਣੇ ਆ ਸ਼ਰਬਤ ਵੀ, ਜੋ ਵੀ ਬਣਾਈਏ ਆਪਾਂ। ਲਓ ਜੀ, ਸ਼ੱਕਰ ਆਪਣੀ ਘੁਲ ਗਈ ਤੇ ਆਪਾਂ ਸ਼ੱਕਰ ਨੂੰ ਹੁਣ ਇੱਕ ਵਾਰੀ ਪੁਣ ਲਾਂਗੇ, ਕਿਉਂਕਿ ਵਿੱਚ ਕੁਛ ਵੀ ਹੁੰਦਾ ਤਾਂ ਉਹ ਪੁਣਿਆ ਜਾਂਦਾ ਵਾ। ਆਪਾਂ ਸ਼ੱਕਰ ਨੂੰ ਚੰਗੀ ਤਰ੍ਹਾਂ ਪੁਣ ਲਾਂਗੇ। ਗਲਾਸ ਕੱਪ ਲੈ ਲਿਆ ਵੱਡਾ, ਉਹਦੇ ਨਾਲੇ ਪਤਾ ਲੱਗ ਜਾਏਗਾ ਆਪਣੀ ਸ਼ੱਕਰ ਹਲੇ ਘੁਲੀ ਆ ਕਿ ਨਹੀਂ ਘੁਲੀ, ਥੋੜੀ ਜਿਹੀ ਰਹਿ ਗਈ ਥੱਲੇ, ਪਰ ਆਪਾਂ ਫਿਰ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਹਾਂਜੀ, ਸ਼ੱਕਰ ਆਪਣੀ ਸਾਰੀ ਘੁਲ ਗਈ ਹੈਗੀ। ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਕੋਈ ਕੀੜਾ ਮਕੌੜਾ ਹੁੰਦਾ ਜਾਂ ਕੁਝ ਵੀ ਹੁੰਦਾ, ਗਰਮੀ ਦਾ ਮੌਸਮ ਆ ਤਾਂ ਹੋਏਗਾ। ਆਪਾਂ ਤਿੰਨ ਨਿੰਬੂ ਲਏ ਨੇ, ਦੋ ਗਲਾਸਾਂ ਲਈ ਮੈਂ ਤਿੰਨ ਨਿੰਬੂ ਹੀ ਲਏ ਨੇ।
ਤੁਸੀਂ ਨਿੰਬੂ ਜ਼ਿਆਦਾ ਪਾਉਣੇ ਤਾਂ ਜ਼ਿਆਦਾ ਪੀ ਲਓ, ਪਰ ਜ਼ਿਆਦਾ ਵੀ ਮੈਥੋਂ ਖਟਾਈ ਨਹੀਂ ਪੀਂਦੀ ਜਾਂਦੀ, ਇਸ ਲਈ ਆਪਾਂ ਇਹ ਦੋ ਬਣਾਏ, ਤਿੰਨ ਨਿੰਬੂ ਪਾਏ ਨੇ। ਮਿੱਠਾ ਜ਼ਿਆਦਾ ਵੀ ਪੀਣਾ ਚਲੋ ਠੀਕ ਨਹੀਂ, ਸ਼ੱਕਰ ਹੈ, ਸ਼ੱਕਰ ਠੰਡੀ ਹੁੰਦੀ ਹੈ। ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ, ਉਹ ਸ਼ੱਕਰ ਦੀ ਹੀ ਜੂਸ ਪੀਂਦੇ ਹੁੰਦੇ ਸੀ, ਉਹ ਚੀਨੀ ਨਹੀਂ ਸੀ ਪੀਂਦੇ, ਜੋ ਕਿ ਸਾਡੇ ਦਾਦੇ ਸੀ, ਅਸੀਂ ਦੇਖੇ ਨੇ। ਘਰੇ ਗੁੜ ਬਣਾਉਣਾ ਤੇ ਘਰੇ ਹੀ ਉਹਨਾਂ ਨੇ ਸ਼ੱਕਰ ਤਿਆਰ ਕਰਨੀ। ਲਓ ਜੀ, ਆਪਾਂ ਤਿੰਨ ਨਿੰਬੂ ਪਾ ਲਏ ਆ, ਤੁਸੀਂ ਜ਼ਿਆਦਾ ਪਾਉਣੇ ਜ਼ਿਆਦਾ ਪਾ ਲਿਓ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕਤੀਰਾ ਗੂੰਦ, ਜੋ ਕਿ ਮੈਂ ਰਾਤ ਭਿਉਂ ਕੇ ਰੱਖਤੀ ਸੀਗੀ। ਮੈਂ 2 ਚਮਚੇ ਕਤੀਰਾ ਗੂੰਦ ਦੇ ਭਿਉਂਤੇ ਸੀਗੇ ਰਾਤੀ, ਤੇ ਤੁਹਾਨੂੰ ਪਤਾ ਕਿ ਰਾਤ ਨੂੰ ਹੀ ਭਿਉਣੀ ਪੈਂਦੀ ਹੈ, ਸਵੇਰ ਤਾਂ ਫਿਰ ਉਹ ਭਿਉਂਤੀ ਨਹੀਂ ਜਾਂਦੀ, ਉਹਦੀ ਫਲਾਵਟ ਨਹੀਂ ਹੁੰਦੀਗੀ ਸਵੇਰ ਤੱਕ। ਆਪਾਂ ਨਿੰਬੂ ਪਾਇਆ ਸੀ ਤੇ ਆਪਾਂ ਨਿੰਬੂ ਵੀ ਪੁਣ ਲਏ ਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਤੀਰਾ ਗੂੰਦ। ਕਤੀਰਾ ਗੂੰਦ ਮੈਂ 2 ਚਮਚੇ ਭਿਉਂਤੀ ਸੀ ਤਾਂ ਕਾਫੀ ਹੋ ਗਈ ਫੁੱਲ ਕੇ, ਤੇ ਆਪਾਂ ਇੰਨੀ ਬੜੀ ਹੁਣ ਪਾ ਲਈ ਹੈਗੀ। ਤੁਸੀਂ ਜਿੰਨੀ ਪਾਉਣੀ ਵੱਧ ਘੱਟ ਤੁਸੀਂ ਦੇਖ ਲਿਓ, ਪਰ ਮੈਂ ਇੰਨੀ ਹੀ ਪਾਈ ਹੈ। ਮੈਨੂੰ ਕਤੀਰਾ ਗੂੰਦ ਬੜੀ ਚੰਗੀ ਲੱਗਦੀ ਹੈ। ਹੁਣ ਮੈਂ ਛੱਡ ਦਿੱਤੀ, ਪਰ ਮੈਂ ਚੀਨੀ ਚ ਪਾ ਕੇ ਖਾਂਦੀ ਹੁੰਦੀ ਇਹਨੂੰ ਕੱਲੀ ਨੂੰ। ਇਹ ਚ ਪਾਵਾਂਗੇ ਆਪਾਂ ਕਾਲੀ ਮਿਰਚ, ਥੋੜਾ ਪਾਵਾਂਗੇ ਨਮਕ, ਜੋ ਕਿ ਅੱਜ ਕੱਲ੍ਹ ਨਮਕ ਮਿਲਦਾ ਹੈ। ਦੂਸਰਾ ਸ਼ਰਬਤ ਵਾਲ ਬਣਾਉਣ ਵਾਸਤੇ ਜਾਂ ਲੈਮਨ ਜੂਸ ਬਣਾਉਣ ਵਾਸਤੇ, ਤਾਂ ਉਹ ਤੁਸੀਂ ਵੀ ਆਪਣੇ ਸਵਾਦ ਅਨੁਸਾਰ ਪਾਉਣਾ ਵਾ। ਮੈਂ ਅੱਧਾ ਚਮਚਾ ਹੀ ਪਾਵਾਂਗੀ, ਆਪਾਂ ਨਮਕ ਘੱਟ ਖਾਂਦੇ। ਆਪਾਂ ਚੰਗੀ ਤਰ੍ਹਾਂ ਇਹਨੂੰ ਫੈਂਟ ਲਾਂਗੇ, ਕਿਉਂਕਿ ਆਪਣੀ ਕਤੀਰਾ ਗੂੰਦ ਵੀ ਨਾਲ ਮਿਕਸ ਹੋ ਜਾਏਗੀ। ਹਾਂਜੀ, ਆਪਣੀ ਕਤੀਰਾ ਗੂੰਦ ਵੀ ਮਿਕਸ ਹੋ ਗਈ ਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ, ਇਹ ਚ ਪਾਵਾਂਗੇ ਆਪਾਂ ਠੰਡਾ ਪਾਣੀ। ਤੁਸੀਂ ਜਿੰਨੇ ਗਲਾਸ ਬਣਾਉਣੇ ਆ ਆਪਦੇ ਹਿਸਾਬ ਨਾਲ ਪਾਇਓ, ਪਰ ਮੈਂ ਇੱਕ ਕੱਪ ਭਰ ਕੇ ਹੀ ਪਾਣੀ ਦਾ ਪਾਵਾਂਗੀ। ਇਹ ਕੱਪ ਹੈ ਮੇਰਾ ਅੱਧਾ ਕਿਲੋ ਦਾ, 500 ਗ੍ਰਾਮ ਦਾ ਕੱਪ ਹੈ ਇਹ ਮੇਰਾ ਨਾਪਿਆ ਹੋਇਆ। ਆਪਾਂ ਜ਼ਿਆਦਾ ਨਹੀਂ ਬਣਾਉਣਾਗਾ, ਥੋੜਾ ਹੀ ਬਣਾਉਣਾ ਵਾ। ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਾਣੀ ਵੀ ਪਾਇਆ ਇਹਦੇ ਵਿੱਚ ਆਪਾਂ, ਮਿਕਸ ਹੋ ਜਾਏਗਾ ਚੰਗੀ ਤਰ੍ਹਾਂ।
ਹਾਂਜੀ, ਆਪਣਾ ਸ਼ਰਬਤ ਬਣ ਕੇ ਤਿਆਰ ਹੋ ਗਿਆ। ਆਪਣਾ ਸ਼ਰਬਤ ਬਣ ਕੇ ਤਿਆਰ ਹੈ ਜੀ, ਸ਼ੱਕਰ ਗੂੰਦ ਕਤੀਰਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਸ਼ੱਕਰ ਗੂੰਦ ਕਤੀਰਾ ਹੀ ਦਿਆ ਕਰੋ। ਬਾਹਰੋਂ ਬੱਚੇ ਪੀਂਦੇ ਨੇ, ਚੀਨੀ ਹੁੰਦੀ ਹੈ, ਪਤਾ ਨਹੀਂ ਕੀ ਕੀ ਕੈਮੀਕਲ ਪਾਏ ਹੁੰਦੇ ਨੇ। ਤੇ ਘਰ ਦੇ ਵਿੱਚ ਤੁਸੀਂ ਇਹਨਾਂ ਨੂੰ ਬੜੀ ਆਸਾਨੀ ਨਾਲ ਤਿਆਰ ਕਰ, ਬਹੁਤ ਹੀ ਘੱਟ ਸਮੇਂ, 5 ਮਿੰਟ ਦੇ ਵਿੱਚ ਹੀ, 5 ਮਿੰਟ ਵੀ ਜ਼ਿਆਦਾ ਹੀ ਹੈ ਕਿ ਜੇ ਤੁਸੀਂ ਘਰੇ ਤਿਆਰ ਕਰੋ ਇਹਨਾਂ ਨੂੰ। ਤੇ ਮੇਰੇ ਚੈਨਲ ਨੂੰ ਆਪਣਾ ਸ਼ਰਬਤ ਬਣ ਕੇ ਤਿਆਰ ਹੈ ਜੀ, ਜੋ ਕਿ ਆਪਾਂ ਸ਼ੱਕਰ ਗੂੰਦ ਕਤੀਰੇ ਦਾ ਸ਼ਰਬਤ ਬਣਾਇਆ। ਚੀਨੀ ਤਾਂ ਬਹੁਤ ਹੀ ਸਿਹਤ ਲਈ ਮਾੜੀ ਹੁੰਦੀ ਹੈ, ਤੁਹਾਨੂੰ ਵੀ ਪਤਾ, ਤੇ ਆਪਾਂ ਨੂੰ ਦੱਸਦੇ ਵੀ ਡੇਲੀ ਡੇਲੀ ਅੱਛਾ ਨਹੀਂ ਲੱਗਦਾਗਾ। ਤੇ ਤੁਸੀਂ ਵੀ ਇਸ ਮੇਰੇ ਤਰੀਕੇ ਦੇ ਨਾਲ ਸ਼ਰਬਤ ਤਿਆਰ ਕਰੋ, ਬੱਚਿਆਂ ਨੂੰ ਦਿਓ। ਬੱਚਿਆਂ ਨੂੰ ਬਾਹਰ ਪੀਣ ਤੋਂ ਰੋਕੋ ਇਹਨੂੰ ਕਿ ਬਾਹਰ ਸ਼ਰਬਤ ਅੱਛੀ ਚੀਜ਼ ਨਹੀਂ ਪੀਣਾ, ਪਰ ਫਿਰ ਵੀ ਬੱਚੇ ਸਾਡੇ ਇਹ ਚੀਜ਼ਾਂ ਪੀਂਦੇ ਨੇ। ਤੇ ਤੁਸੀਂ ਘਰ ਵਿੱਚ ਤਿਆਰ ਕਰੋ, ਆਪਣਾ ਮਾਵਾਂ ਦਾ ਫਰਜ਼ ਹੈ, ਬੱਚੇ ਛੁੱਟੀਆਂ ਮਾਣ, ਆਨੰਦ ਮਾਣ ਰਹੇ ਆ, ਤੇ ਬੱਚਿਆਂ ਨੂੰ ਵੀ ਘਰ ਵਿੱਚ ਚੀਜ਼ਾਂ ਤਿਆਰ ਕਰਕੇ ਦਈਏ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਫੁੱਲ ਵੀਡੀਓ ਜ਼ਰੂਰ ਵਾਚ ਕਰਨਾ, ਤੁਹਾਡੇ ਸਹਿਯੋਗ ਦੀ ਲੋੜ ਆ, ਤੁਹਾਡੇ ਸਹਿਯੋਗ ਸਦਕਾ ਹੀ ਆਪਾਂ ਅੱਗੇ ਆਏ ਹੈਗੇ। ਧੰਨਵਾਦ ਜੀ।